ਤੇ ਮੈਨੂੰ ਕਿਸੇ ਨੇ ਦੱਸਿਆ ਸੀਗਾ ਵੀ ਜੇ ਫਿਲਮਾਂ 'ਚ ਜਾਣਾ ਨਾ ਤੇ 10-11 ਸਾਲ ਥੀਏਟਰ ਕਰਨਾ ਪੈਂਦਾ। ਮੇਰੇ ਬ੍ਰਦਰ ਮੈਨੂੰ ਲੈ ਗਏ। ਉਦੋਂ ਟੋਨੀ ਬਾਤਿਸ਼ ਭਾਜੀ ਸਾਡੇ ਉੱਥੇ ਸ਼ਾਂਤੀਵਨ ਭਗਤ ਸਿੰਘ ਕਾਲਜ ਦੇ ਸਾਹਮਣੇ ਸਿਵੇ ਆ ਅਸਲ 'ਚ, ਉੱਥੇ ਮੁਰਦੇ ਮਰਦੇ ਸਾੜਦੇ ਆ, ਉੱਥੇ ਰਿਹਰਸਲਾਂ ਕਰਦੇ ਸੀ, ਕਿਉਂਕਿ ਥੀਏਟਰ ਵਾਲਿਆਂ ਨੂੰ ਥਾਂ ਥੂੰ ਕੋਈ ਦਿੰਦਾ ਨਹੀਂ ਹੁੰਦਾ ਸੀ। ਫਿਰ ਉਹ ਮੁਰਦਿਆਂ ਵਾਲੀ ਥਾਂ 'ਤੇ ਜਾ ਕੇ ਉੱਥੇ ਹੀ ਉਹਨਾਂ ਨੇ ਰਿਹਰਸਲਾਂ ਚੱਲਦੀਆਂ ਸੀ। ਉੱਥੇ ਹੀ ਬਾਈ ਸੈਮੂਅਲ ਹੁੰਦਾ ਸੀ। ਸੈਮੂਅਲ ਬਾਈ ਮੇਰੇ ਬ੍ਰਦਰ ਦਾ ਕਲਾਸਮੇਟ ਸੀਗਾ। ਫਿਰ ਇਹਨਾਂ ਦੇ ਨਾਲ ਮੈਂ ਉੱਥੇ ਜਾਣਾ, ਬੈਠੇ ਰਹਿਣਾ, ਰਿਹਰਸਲਾਂ ਦੇਖਣੀਆਂ। ਫਿਰ ਟੋਨੀ ਬਾਤਿਸ਼ ਭਾਜੀ ਨੇ ਆਪਦਾ ਲਿਖਿਆ ਨਾਟਕ ਦਿੱਤਾ ਸਾਨੂੰ, ਲੜਾਈ ਲੜਾਈ, ਤੇ ਉਹ ਸੈਮੂਅਲ ਬਾਈ ਨੇ ਡਾਇਰੈਕਟ ਕੀਤਾ। ਫਿਰ ਇਹ ਚੱਲ ਸੋ ਚੱਲ, ਚੱਲ ਸੋ ਚੱਲ, ਚੱਲਦਾ ਰਿਹਾ, ਚੱਲਦਾ ਰਿਹਾ, ਚੱਲਦਾ ਰਿਹਾ। 10ਵੀਂ ਕਰ ਲਈ, ਪਲੱਸ 1, ਪਲੱਸ 2, ਇਹ ਵਿੱਚ ਵਿੱਚ ਚੱਲਦਾ ਰਿਹਾ। ਫਿਰ ਬੱਚਿਆਂ ਦੇ ਅਸਲ 'ਚ ਜਿਹੜੇ ਨਾਟਕ ਹੁੰਦੇ ਸੀਗੇ, ਉਹ ਮੈਨੂੰ ਬਹੁਤੇ ਪਸੰਦ ਨਹੀਂ ਆਉਂਦੇ ਸੀਗੇ, ਵੀ ਕਿਤਾਬਾਂ ਦੀਆਂ ਗੱਲਾਂ ਜਿਹੀਆਂ ਜਾਂ ਰਾਜੇ ਰਾਣੀਆਂ ਜਿਹੀਆਂ ਦੀਆਂ ਗੱਲਾਂ, ਚਿੜੀਆਂ ਚੁੜੀਆਂ ਦੀਆਂ ਗੱਲਾਂ ਜਿਹੀਆਂ। ਫਿਰ ਜਦੋਂ ਮੈਂ ਪ੍ਰਾਇਮਰੀ ਸਕੂਲ 'ਚ ਪੜ੍ਹਦਾ ਸੀ ਤੇ ਖੱਲਾਂ ਵਾਲਿਆਂ ਦੇ ਜਵਾਕ, ਜਿਹੜੇ ਮਰੇ ਪਸ਼ੂ ਚੱਕਦੇ, ਉਹਨਾਂ ਦੇ ਜਵਾਕ ਨਾ ਮੇਰੇ ਬੇਲੀ ਹੁੰਦੇ ਸੀ, ਉਹਨੂੰ ਬੱਕਰੇ ਵੱਢ ਕਹਿੰਦੇ ਹੁੰਦੇ ਸੀ ਅਸੀਂ। ਉਹ ਇੱਕ ਉਦੋਂ ਟ੍ਰੈਜਡੀ ਹੋਈ ਸੀ, ਉਹ ਕਿਤੇ ਨਾ ਕਿਤੇ ਮੇਰੇ ਘਰ ਕੀਤੀ ਹੋਈ ਸੀਗੀ। ਮੇਰੇ ਸੀਨੀਅਰ ਸੀਗੇ, ਮੈਂ ਉਹਨਾਂ ਨੂੰ ਕਿਹਾ ਵੀ ਮੇਰੇ ਦਿਮਾਗ 'ਚ ਨਾ ਇੱਕ ਆਈਡੀਆ, ਮੈਨੂੰ ਨਾਟਕ ਲਿਖਣਾ ਨਹੀਂ ਆਉਂਦਾ ਤੇ ਤੁਸੀਂ ਇਹ ਲਿਖ ਦਿਓ ਵੀ ਤੁਹਾਨੂੰ ਲਿਖਣਾ ਆਉਂਦਾ। ਉਹਨਾਂ ਨੇ ਉਸ ਗੱਲ ਨੂੰ ਸੀਰੀਅਸ ਨਹੀਂ ਲਿਆ। ਮੇਰੇ ਹੋਰ ਮਿੱਤਰ ਸੀਗੇ, ਉਹਨਾਂ ਨੂੰ ਕਹਿੰਦੇ ਯਾਰ ਐਵੇਂ ਜਾਅਲੀ ਜਿਹਾ ਆਈਡੀਆ ਆ, ਕਰਕੇ ਲਈ ਫਿਰਦਾ। ਉਹ ਮੈਨੂੰ ਕਹਿੰਦੇ ਯਾਰ ਵੀ ਤੂੰ ਐਵੇਂ ਜਾਅਲੀ ਜਿਹਾ ਆਈਡੀਆ ਲੈ ਕੇ ਲੱਗਿਆ ਹੋਇਆ, ਵੀ ਸਾਡੀ ਤੂੰ ਬੇਇੱਜ਼ਤੀ ਕਰਾਤੀ। ਮੈਨੂੰ ਇਸ ਗੱਲ ਦਾ ਥੋੜ੍ਹਾ ਜਿਹਾ ਗੁੱਸਾ ਆਇਆ ਤੇ ਮੈਂ ਫਿਰ ਆਪ ਹੀ ਲਿਖ ਲਿਆ ਨਾਟਕ ਉਹ। ਪਹਿਲਾਂ ਉਹ ਜਿਹੜਾ ਨਾਟਕ ਲਿਖਿਆ, ਉਹ 13 ਕੁ ਮਿੰਟਾਂ ਦਾ ਲਿਖਿਆ। ਮੇਰੇ ਮੁਹੱਲੇ ਦੇ ਹੀ ਜਵਾਕ ਸੀ, ਲੱਕੀ, ਵਿੱਕੀ, ਸੋਨੂ, ਪੱਪੂ, ਸਾਰੇ ਜਣੇ ਨਾਲ ਲੈ ਲਏ। 13 ਕੁ ਮਿੰਟਾਂ ਦਾ। ਤੇ ਸੈਮੂਅਲ ਬਾਈ ਵਰਗਿਆਂ ਨੇ, ਢਿੱਲਵਾਂ ਨਾਲ ਹੀ ਪਿੰਡ ਆ ਸੈਮੂਅਲ ਬਾਈ ਦਾ, ਕੋਟਕਪੂਰੇ ਦੇ ਨਾਲ, ਉੱਥੇ ਨਾਟਕ ਦਾ ਸ਼ੋਅ ਕਰਨਾ ਸੀਗਾ, ਬਾਲ ਭਗਵਾਨ। ਚਮਕੌਰ ਸਾਹਿਬ ਤੋਂ ਟੀਮ ਆਈ ਹੋਈ ਸੀ, ਗੁਰਪ੍ਰੀਤ ਮੈਡਮ, ਮਲਕੀਤ ਰੌਣੀ ਬਾਈ, ਇਹਨਾਂ ਦੀ ਟੀਮ ਸੀ। ਉਹਦੇ ਤੋਂ ਪਹਿਲਾਂ ਅਸੀਂ ਟਾਈਮ ਲੈ ਲਿਆ ਤੇ ਬੈਂਡਡ ਕਵੀਨ ਉਦੋਂ ਰਿਲੀਜ਼ ਹੋਈ ਸੀ। ਉਹਦੇ 'ਚ ਨੁਸਰਤ ਫਤਿਹ ਅਲੀ ਖਾਨ ਦੀ ਹੇਕ ਇੱਕ ਉਹਦੀ ਇੱਕ ਆਡੀਓ ਕੈਸਟ 'ਚ ਆਇਆ ਸੀ ਮਿਊਜ਼ਿਕ। ਉਹ ਪਿੱਛੇ ਲਾ ਕੇ ਅਸੀਂ ਜਦੋਂ ਖੇਡਿਆ, ਉਹ ਬੜੀ ਪ੍ਰਸ਼ੰਸਾ ਮਿਲੀ, ਵਾਹ ਜੀ ਵਾਹ, ਬਹੁਤ ਵਧੀਆ, ਬਹੁਤ ਵਧੀਆ। ਉਹਨੂੰ ਫਿਰ 28 ਮਿੰਟਾਂ ਦਾ ਕਰ ਲਿਆ, ਫਿਰ 30 ਦਾ, ਫਿਰ 35 ਦਾ, ਫਿਰ ਘੰਟੇ ਦਾ। ਫਿਰ ਮੈਂ ਇੱਕ ਮੇਰੇ ਮਿੱਤਰ ਕੀਰਤੀ ਕਿਰਪਾਲ, ਉਹਨਾਂ ਨੂੰ ਸੁਣਾਇਆ। ਉਹ ਕਹਿੰਦੇ ਯਾਰ ਵੀ ਇੱਕ ਦਿਨ ਬੰਦਾ ਜੇ ਨਾ ਰੋਟੀ ਖਾਵੇ ਤਾਂ ਕੋਈ ਏਡੀ ਪ੍ਰੋਬਲਮ ਨਹੀਂ ਹੈ। ਮੈਂ ਕਿਹਾ ਆਪਾਂ ਘਰੋਂ ਰੱਜੇ ਰੁੱਜੇ ਆ ਤਾਂ ਲੱਗਦਾ, ਵੀ ਜਿਹੜੇ ਬੰਦੇ ਨਹੀਂ ਰੋਟੀ ਬਣਦੀ ਨਾ, ਉਹਨਾਂ ਦੀ ਤਾਂ ਪ੍ਰੋਬਲਮ ਹੈਗੀ ਆ। ਫਿਰ ਹਾਰ ਕੇ ਮੈਂ ਆਪ ਹੀ ਤਿਆਰ ਕਰਾ ਲਿਆ ਨਾਟਕ। ਫਿਰ ਉਹ ਸਾਰੇ ਜਣੇ ਨਾਟਕ ਦੇਖਣ ਆਏ।
ਵੀ ਪ੍ਰਿੰਸ ਨੇ ਨਾਟਕ ਲਿਖਿਆ, ਨਾਟਕ ਲਿਖਿਆ। ਉਹ ਸਾਰੇ ਦੇਖਣਾ ਤੇ ਨਾਟਕ ਬੜਾ ਵਧੀਆ ਸਾਡਾ ਸਕਸੈਸ ਗਿਆ। ਅਸੀਂ ਪੈਲਸ ਦੇ ਵਿੱਚ ਕੀਤਾ ਸੀ ਉਹ। ਅਸੀਂ 92 ਤੋਂ ਲੈ ਕੇ ਤਕਰੀਬਨ ਆਪ ਪ੍ਰੋਗਰਾਮ ਕਰਾਉਣੇ ਸ਼ੁਰੂ ਕੀਤੇ ਸੀ ਤੇ ਟਿਕਟ ਤੇ ਹੀ ਕਰਾਏ, 50 ਰੁਪਏ, 75 ਰੁਪਏ, 100 ਰੁਪਈਆ। 92 ਤੋਂ ਲੈ ਕੇ ਜਿੰਨਾ ਚਿਰ ਵੀ ਅਸੀਂ ਕਰਾਉਂਦੇ ਰਹੇ ਹਾਂ ਤਾਂ ਅਸੀਂ ਟਿਕਟ ਤੇ ਹੀ ਕਰਾਉਂਦੇ ਰਹੇ। ਉਹ ਨਾਟਕ ਬੜਾ ਸਕਸੈਸ ਹੋਇਆ, ਫਿਰ ਚੱਲਿਆ। ਫਿਰ ਮੈਨੂੰ ਕੀਰਤੀ ਕਹਿੰਦਾ, ਯਾਰ ਮੈਂ ਖੇਡਣਾ ਨਾਟਕ, ਮੈਨੂੰ ਦੇ ਦੇ। ਫਿਰ ਕੀਰਤੀ ਨੇ ਖੇਡਣਾ ਸ਼ੁਰੂ ਕਰਤਾ, 500-700 ਸ਼ੋਅ ਦਾ ਉਹਨੇ ਕੀਤਾ। ਫਿਰ ਮੇਰੇ ਲਈ ਹੋਰ ਵੱਡੀ ਪ੍ਰੋਬਲਮ ਬਣ ਗਈ ਵੀ ਯਾਰ ਹੁਣ ਇੱਕ ਹੋਰ ਵਧੀਆ ਨਾਟਕ ਲਿਖਣਾ ਪਊਗਾ। ਫਿਰ ਲਿਖਿਆ ਮੈਂ ਚੰਦ ਜਦੋਂ ਰੋਟੀ ਲੱਗਦਾ ਹੈ। ਇਹਦੇ ਨਾਲ ਨਾਲ ਹੀ ਮੈਂ ਪਾਲੀ ਭੁਪਿੰਦਰ ਭਾਜੀ ਦੇ ਨਾਲ ਕੰਮ ਕਰਦਾ ਸੀ, ਉਹਨਾਂ ਨਾਲ ਥੀਏਟਰ ਕਰਦਾ ਸੀ। ਦੀਪਤੀ ਸ਼ਰਮਾ ਸੀਗੇ, ਉਹਨਾਂ ਨਾਲ ਕਰਦਾ ਸੀਗਾ। ਵੱਡਿਆਂ ਵਾਲਾ ਥੀਏਟਰ ਚੱਲ ਪਿਆ। ਫਿਰ ਪਾਲੀ ਬਾਈ ਕਰ ਰਹੇ ਸੀ, ਪਾਲੀ ਭੁਪਿੰਦਰ ਬਾਈ ਕਰ ਰਹੇ ਸੀਗੇ, ਚੈਨਲ ਸੀਗਾ ਇੰਗਲੈਂਡ ਵਾਲਿਆਂ ਦਾ, ਉਹਦੇ ਲਈ ਛੋਟੀਆਂ ਕਹਾਣੀਆਂ ਇੱਦਾਂ ਕਰਕੇ, ਉਹਦੇ 'ਚ ਜਾਦੂ ਟੂਣਾ ਪ੍ਰੋਗਰਾਮ ਚੱਲਦਾ ਹੁੰਦਾ ਸੀ। ਮੈਂ ਉਹਦੇ 'ਚ ਕਰਨ ਲੱਗ ਗਿਆ ਕੰਮ, ਉਹ ਜਾਂਦਾ ਹੁੰਦਾ ਸੀ ਮੈਂ ਕਰਨ। ਫਿਰ ਗੱਲ ਜਾਗ ਗਈ ਯਾਰ ਵੀ ਬੰਬੇ ਚੱਲੀਏ। ਬੰਬੇ ਜਾ ਵੜੇ, ਬੰਬੇ ਉੱਥੇ ਰਿਹਾ। ਮੈਨੂੰ ਬੰਬੇ ਜਾ ਕੇ ਲੱਗਿਆ ਵੀ ਨਹੀਂ ਹਜੇ ਥੋੜ੍ਹਾ ਜਿਹਾ, ਪਹਿਲਾਂ ਤਾਂ ਐਂ ਲੱਗਦਾ ਸੀ ਵੀ ਰੇਲ ਗੱਡੀ 'ਚੋਂ ਉਤਰਾਂਗੇ ਤੇ ਮਹੇਸ਼ ਭੱਟ ਉੱਥੇ ਟੱਕਰੂ, ਕਹੂਗਾ ਉਹ ਤੇਰੀ ਪ੍ਰਿੰਸੇ ਕਿੱਥੇ ਰਿਹਾ ਤੂੰ ਇੰਨਾ ਚਿਰ ਯਾਰ, ਮੈਂ ਤਾਂ ਲੱਭਦਾ ਸੀ। ਪਰ ਉੱਥੇ ਕੋਈ ਗੱਲ ਲੱਗੀ ਨਹੀਂ। ਉੱਥੇ ਫਿਰ ਉੱਥੇ ਪ੍ਰਿਥਵੀ ਥੀਏਟਰ ਜਾਣਾ, ਉੱਥੇ ਨਾਟਕ ਨੂਟਕ ਦੇਖਣੇ, ਉੱਥੋਂ ਅਸੀਂ ਵਾਪਸ ਆ ਜਾਇਆ ਕਰਨਾ। ਕਰਦੇ ਕਰਾਉਂਦੇ ਇਹ ਸਾਰਾ ਕੁਝ ਚੱਲਦਾ ਰਿਹਾ। ਉੱਥੇ ਜਾ ਕੇ ਫਿਰ ਇਹ ਫੈਸਲਾ ਲਿਆ ਵੀ ਨਹੀਂ ਯਾਰ, ਪਹਿਲਾਂ ਨਾ ਘਰੇ ਇੱਕ ਸਿਸਟਮ ਰੋਟੀ ਪਾਣੀ ਵਾਲਾ ਵੀ ਸੈੱਟ ਹੋਣਾ ਚਾਹੀਦਾ। ਮੈਨੂੰ ਸ਼ੌਂਕ ਸੀਗਾ ਵੀ ਰੈਡੀਮੇਡ ਦੀ ਸ਼ਾਪ ਹੋਵੇ। ਮੈਂ ਆ ਕੇ ਰੈਡੀਮੇਡ ਦੀ ਸ਼ਾਪ ਕਰ ਲਈ। ਇਹਦੇ ਤੋਂ ਪਹਿਲਾਂ ਮੈਂ ਡਾਕਟਰੇਟ ਕੀਤੀ ਸੀਗੀ ਅਬੋਹਰ DHMS college 'ਚ, ਹੋਮੋਪੈਥਿਕ 'ਚ। ਉੱਥੇ ਮੈਨੂੰ ਰੈਡੀਮੇਡ ਵਾਲੀਆਂ ਸ਼ਾਪਾਂ 'ਤੇ ਮੈਂ ਬਹਿੰਦਾ ਬੁੰਦਾ ਸੀ ਯਾਰਾਂ ਮਿੱਤਰਾਂ ਦੇ ਨਾਲ, ਉਦੋਂ ਮੈਨੂੰ ਸ਼ੌਂਕ ਪਿਆ। ਮੈਂ ਆ ਕੇ ਰੈਡੀਮੇਡ ਦਾ ਕੰਮ ਕਰ ਲਿਆ। ਫਿਰ 8-10 ਸਾਲ ਮੈਂ ਇੱਧਰ ਉੱਧਰ ਨਹੀਂ ਝਾਕਿਆ, ਆਪਦਾ ਲੱਗਿਆ ਰਿਹਾ ਉੱਧਰ ਪ੍ਰੋਪਰ। ਫਿਰ ਪਰ ਹਰ 6 ਮਹੀਨਿਆਂ ਬਾਅਦ ਫੈਸ਼ਨ ਸ਼ੋਅ ਕਰਾਉਣਾ, ਨਾਲ ਇੱਕ ਨਾਟਕ ਰੱਖਣਾ, ਵੀ ਦੁਕਾਨ ਦਾ ਵੀ ਆਪਦਾ ਕੰਮ ਚੱਲਦਾ ਰਹਿੰਦਾ ਸੀਗਾ, ਨਾਟਕ ਦਾ ਵੀ ਚੱਲਦਾ ਰਹਿੰਦਾ ਸੀ। ਇਹ ਚੱਲਦਾ ਰਿਹਾ, ਚੱਲਦਾ ਰਿਹਾ। ਫਿਰ ਸਿਮਰ ਬਾਈ ਬੰਬੇ ਆਏ ਵੇ ਸੀਗੇ, ਅਸੀਂ ਸਾਰਿਆਂ ਨੇ ਰਲ ਕੇ ਬਾਈ ਨੂੰ ਰੇਲ ਗੱਡੀ ਚੜ੍ਹਾਉਣਾ ਕਰਨਾ। ਸਿਮਰਜੀਤ ਜਿਨ੍ਹਾਂ ਨੇ ਅੰਗਰੇਜ਼ ਕੀਤੀ ਹੈ, ਇਹ ਇੱਥੇ ਅਜੇ ਦੇਵਗਨ ਪ੍ਰੋਡਕਸ਼ਨ 'ਚ ਸੀਗੇ। ਇਹਨਾਂ ਦਾ ਚੱਲਦਾ ਰਿਹਾ ਹਿਸਾਬ ਕਿਤਾਬ, ਚੱਲਦਾ ਰਿਹਾ, ਚੱਲਦਾ ਰਿਹਾ, ਚੱਲਦਾ ਰਿਹਾ। ਬਾਈ ਨੇ ਫਿਰ ਇੱਕ VCD ਬਣਾਉਣੀ ਸੀਗੀ। ਜਦੋਂ ਮੈਂ ਪਹਿਲੀ ਵਾਰੀ ਪ੍ਰੋਫੈਸ਼ਨਲੀ ਜਿਹੜਾ ਕੈਮਰਾ ਪਹਿਲੀ ਵਾਰੀ ਕੀਤਾ ਫੇਸ, ਬਾਈ ਨੇ VCD ਬਣਾਉਣੀ ਸੀਗੀ, ਲਾਈ ਲੱਗ ਬਣਾਈ। ਉਦੋਂ ਉਹਨਾਂ ਨੇ ਸ਼ਮਾਰੂ ਵਾਲਿਆਂ ਨੇ ਪ੍ਰੋਡਿਊਸ ਕੀਤੀ ਸੀ, ਮੈਨੂੰ ਲੱਗਦਾ 16 ਲੱਖ ਰੁਪਏ 'ਚ ਬਣਾਈ ਸੀ ਉਹ। ਉਹਦੇ 'ਚ ਮੈਂ ਇੱਕ ਸੀਨ ਕੀਤਾ ਸੀ। ਉਦੋਂ ਬਾਅਦ ਫਿਰ ਇਹਨਾਂ ਨੇ ਕੀਤੀ ਚੱਕ ਜਵਾਨਾ। ਚੱਕ ਜਵਾਨਾ ਦੇ ਵਿੱਚ ਫਿਰ ਮੈਨੂੰ ਇਹਨਾਂ ਨੇ ਕਰੈਕਟਰ ਦਿੱਤਾ, ਜਿਹਦੇ ਨਾਲ ਮੇਰਾ ਜਿਹੜਾ ਫਿਲਮੀ ਸਫ਼ਰ ਹੈ ਜਿਹੜਾ ਦੁਕਾਨ ਦੇ ਨਾਲ ਨਾਲ ਮੈਂ ਥੋੜ੍ਹਾ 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 ਸ਼ੁਰੂ ਕਰ ਲਿਆ।
ਚੱਲਦਾ ਰਿਹਾ, ਚੱਲਦਾ ਰਿਹਾ, ਚੱਲਦਾ ਰਿਹਾ। ਫਿਰ ਮੈਨੂੰ 2012 ਚ ਆ ਕੇ ਲੱਗਾ ਵੀ ਯਾਰ ਜਿਹੜਾ ਕੰਮ ਕਰਨਾ ਸੀ ਉਹ ਤਾਂ ਕੀਤਾ ਨਹੀਂ, ਫਿਲਮਾਂ 'ਚ ਜਾਣਾ ਸੀਗਾ ਤੇ ਉਹ ਤਾਂ ਫੇਰ ਰਹਿ ਗਿਆ, ਤੂੰ ਤਾਂ ਇੱਧਰ ਚੱਲ ਪਿਆ ਕੰਮ ਤੇਰਾ, ਤੂੰ ਤਾਂ ਪੈਸੇ ਧੇਲੇ ਦੇ ਮਗਰ ਫੇਰ ਚੱਲ ਪਿਆ। ਫਿਰ 2012 'ਚ ਮੈਂ ਜਿਹੜਾ ਆਪਦਾ ਉਦੋਂ 17,000 ਨਾਲ ਕੰਮ ਚਲਾਇਆ ਸੀ ਤੇ ਫਿਰ 1.5-2 ਕਰੋੜ ਦਾ ਸ਼ੋਰੂਮ ਮੇਰਾ ਬਣ ਗਿਆ ਸੀਗਾ, ਡਬਲ ਸਟੋਰੀ। ਉਹਦੇ 'ਤੇ ਉਹਨੂੰ ਮੈਂ ਛੱਡ ਕੇ ਇੱਧਰ ਨੂੰ ਆ ਗਿਆ। ਜਦੋਂ ਮੈਂ ਇੱਥੇ ਆ ਗਿਆ, 4 ਕੁ ਮਹੀਨੇ ਮੈਨੂੰ ਲੱਗੇ, ਪਰ ਮੈਨੂੰ ਕਦੇ ਵੀ ਐਂ ਨਹੀਂ ਲੱਗਿਆ ਵੀ ਮੈਂ ਸਟਰਗਲ ਕਰਦਾ ਪਿਆ ਜਾਂ ਐਂ ਕਰਦਾ ਪਿਆ। ਮੈਨੂੰ ਮਿਹਨਤ ਦਾ ਹੀ ਲੱਗਿਆ ਵੀ ਮੈਂ ਮਿਹਨਤ ਕਰਦਾ ਪਿਆ। ਔਰ ਨਾ ਹੀ ਪਰਮਾਤਮਾ ਨੇ ਕਦੇ ਮੇਰੇ ਤੋਂ ਕੁਛ ਲੁਕੋਇਆ। ਮੇਰੇ ਯਾਰ ਮਿੱਤਰ ਹੋਰ ਸਾਰੇ ਹਰ ਬੰਦੇ ਨੇ ਮੇਰਾ ਬਹੁਤ ਸਾਥ ਦਿੱਤਾ। ਜਦੋਂ ਮੈਂ ਬੰਬੇ ਜਾਣਾ ਸੀ ਤਾਂ ਮੇਰੇ ਮੁਹੱਲੇ ਦੇ ਜਵਾਕ ਜਿਹੜੇ ਗੋਲੀਆਂ ਖੇਡਦੇ ਸੀ, ਫੋਟੋਆਂ ਖੇਡਦੇ ਸੀ, ਉਹਨਾਂ 'ਚੋਂ ਜਿਹੜੇ ਪੈਸੇ ਵੱਟਦੇ ਸੀ ਉਹ, ਉਹਨਾਂ ਦਾ ਮੈਨੂੰ 900 ਰੁਪਈਆ ਇਕੱਠਾ ਕਰਕੇ ਭੇਜਿਆ ਉਹਨਾਂ ਨੇ। ਮੇਰੇ 'ਤੇ ਪਹਿਲਾ ਆਰਟੀਕਲ, ਹਜੇ ਮੈਂ ਇੰਨਾ ਉਵੇਂ ਨਹੀਂ ਹੋਇਆ ਸੀ, ਮੇਰਾ ਨਾਟਕ ਮਾੜਾ ਮੋੜਾ ਹੋਇਆ ਸੀ, ਸਪਨ ਵੀਰੇ ਨੇ, ਸਪਨ ਮਨਚੰਦਾ ਵੀਰਾ, ਉਹਨਾਂ ਨੇ ਲਿਖਿਆ। ਫੇਰ ਮੈਂ ਜਦੋਂ ਇੱਥੇ ਆ ਗਿਆ, ਉਦੋਂ ਮੇਰੀ ਇੱਥੇ ਆ ਕੇ ਵੀ ਸਪਨ ਉਦੋਂ ਚੰਡੀਗੜ੍ਹ ਆ ਚੁੱਕਿਆ ਸੀ, ਉਦੋਂ ਵੀ ਉਹਨੇ ਮੇਰੀ ਜੇ ਕਿਤੇ ਮੈਨੂੰ ਲੋੜ ਪੈਣੀ, ਅੱਜ ਤੀਕਰ ਵੀ ਤਕਰੀਬਨ ਹੀ ਕਿਤੇ ਮੈਨੂੰ ਕੋਈ ਕੰਮ ਹੁੰਦਾ ਜਾਂ ਕੋਈ ਕਿਸੇ ਕਿਸਮ ਦੀ ਵੀ ਲੋੜ ਹੋਵੇ ਤਾਂ ਮੈਂ ਜਦੋਂ ਕਿਤੇ ਗੱਲ ਕਰਦਾ ਤਾਂ ਅਸੀਂ ਇੱਕ ਦੂਜੇ ਨਾਲ ਮਿਲਦੇ ਵਰਤਦੇ ਹਾਂ। ਆਈਂ ਮੇਰੇ ਜਿਹੜੇ ਉਹ ਮਿੱਤਰ ਸੀਗੇ, ਉਹ ਮੇਰੇ 30-30, 35-35 ਸਾਲ ਪੁਰਾਣੇ ਮਿੱਤਰ ਆ, ਉਹਨਾਂ ਨਾਲ ਮੈਂ ਅੱਜ ਵੀ ਵਰਤਦਾ। ਨਵੇਂ ਮਿੱਤਰ ਮੇਰੇ ਬਹੁਤ ਘੱਟ ਬਣਦੇ ਆ, ਜਿਹੜੇ ਬਣਦੇ ਆ ਫਿਰ ਮੈਂ ਉਹਨਾਂ ਨਾਲੋਂ ਟੁੱਟਦਾ ਨਹੀਂ।